ਹੁਣ ਆਪਾਂ ਕਰਾਂਗੇ ਪ੍ਰਸ਼ਨ ਨੰਬਰ ਸੋਲਾਂ। ਹੁਣ ਆਪਣਾ ਇੱਥੇ ਜਿਹੜਾ ਵਾ ਉਹ ਗਣਿਤ ਵਿਸ਼ਾ ਸ਼ੁਰੂ ਹੋ ਗਿਆ ਏ। ਇਹਦੇ ਵਿੱਚ ਹੈਗਾ ਹੈ ਪਹਿਲਾਂ ਗਿਣਤਾਰੇ ਤੇ ਮੋਤੀਆਂ ਅਨੁਸਾਰ ਸਹੀ ਸੰਖਿਆ ਚੁਣੋ। ਠੀਕ ਹੈ, ਚਾਰ ਆਪਸ਼ਨ ਦਿੱਤੀਆਂ ਨੇ। ਪਹਿਲਾਂ ਆਪਾਂ ਗਿਣਤਾਰੇ ਦੇ ਵਿੱਚੋਂ ਵੇਖਣਾ ਹੈ ਵੀ ਕਿਹੜੀ ਸੰਖਿਆ ਬਣਦੀ ਹੈ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਗਿਣਾਂਗੇ ਇਕਾਈਆਂ। ਦੇਖੋ ਇਹਦੇ ਵਿੱਚ ਕਿੰਨੀਆਂ ਇਕਾਈਆਂ ਨੇ। ਇਕਾਈਆਂ ਦੇ ਵਿੱਚ ਵੇਖੋ ਕਿੰਨੇ ਮੋਤੀ ਨੇ, ਦੋ ਮੋਤੀ ਨੇ ਇਕਾਈਆਂ ਦੇ ਵਿੱਚ ਦਿੱਤੇ। ਪਹਿਲਾਂ ਇਕਾਈਆਂ ਦੇ ਵਿੱਚ ਦੋ ਮੋਤੀ ਨੇ, ਪਹਿਲਾਂ ਆਪਾਂ ਦੋ ਲਿਖ ਲਿਆ। ਫਿਰ ਉਸ ਤੋਂ ਬਾਅਦ ਦਹਾਈਆਂ ਦੇਖੋ, ਦਹਾਈਆਂ ਦੇ ਵਿੱਚ ਨੇ ਆਪਣੇ ਚਾਰ ਮੋਤੀ। ਠੀਕ ਹੈ, ਆਪਾਂ ਇਸ ਕਰਕੇ ਚਾਰ ਲਿਖ ਲਿਆ। ਹੁਣ ਉਸ ਤੋਂ ਬਾਅਦ ਆਪਾਂ ਸੈਂਕੜੇ ਵਾਲੇ ਗਿਣਾਂਗੇ। ਸੈਂਕੜੇ ਵਿੱਚ ਕਿੰਨੇ ਮੋਤੀ ਨੇ? ਛੇ। ਅਤੇ ਹੁਣ ਆਪਣੀ ਇਹ ਸੰਖਿਆ ਸਾਰੀ ਕੀ ਬਣ ਗਈ? ਛੇ ਸੌ ਬਤਾਲੀ। ਠੀਕ ਹੈ, ਸੋ ਇਹਦਾ ਆਨਸਰ ਕੀ ਆਏਗਾ? ਭਾਗ ਨੰਬਰ ਊੜਾ। ਉਸ ਤੋਂ ਅੱਗੇ ਸਵਾਲ ਆ ਗਿਆ ਸਤਾਰਵਾਂ, ਕਿੰਨੇ ਬੱਦਲਾਂ ਵਿੱਚ ਅੱਠ ਦਹਾਈ ਦੀ ਥਾਂ ਹੈ? ਹੁਣ ਇਹ ਜਿੰਨੇ ਬੱਦਲਾਂ ਦੇ ਵਿੱਚ ਸੰਖਿਆ ਦਿੱਤੀਆਂ ਨੇ, ਇਹਨਾਂ ਦੇ ਵਿੱਚ ਆਪਾਂ ਵੇਖਣਾ ਹੈ ਕਿ ਜਿਹੜਾ ਅੱਠ ਆ ਉਹ ਕਿੰਨੀਆਂ ਜਗ੍ਹਾ 'ਤੇ ਆਇਆ ਵਾ, ਜਿੱਥੇ ਜਿੱਥੇ ਦਹਾਈ ਦੇ ਸਥਾਨ 'ਤੇ ਹੋਏਗਾ ਅੱਠ। ਹੁਣ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਵੇਖੋ ਪਹਿਲਾਂ ਵੇਖੋ ਇਹਦੇ ਵਿੱਚ ਵੀ ਆ ਗਿਆ ਅੱਠ ਦਹਾਈ ਦੇ ਸਥਾਨ 'ਤੇ। ਠੀਕ ਹੈ, ਇਹ ਹੋ ਗਈ ਇੱਕ। ਉਸ ਤੋਂ ਬਾਅਦ ਇਹਦੇ ਵਿੱਚ ਵੀ ਅੱਠ ਜਿਹੜਾ ਦਹਾਈ ਦੇ ਸਥਾਨ 'ਤੇ ਹੈ, ਦੋ ਜਗ੍ਹਾ 'ਤੇ ਹੋ ਗਿਆ। ਇਹਦੇ ਵਿੱਚ ਸੈਂਕੜੇ ਦੀ ਜਗ੍ਹਾ 'ਤੇ ਆ, ਇੱਥੇ ਫੇਰ ਆ ਗਿਆ। ਇਹਦੇ ਵਿੱਚ ਵੀ ਆ ਗਿਆ ਦਹਾਈ ਦੇ ਸਥਾਨ 'ਤੇ, ਤਿੰਨ ਹੋ ਗਏ। ਉਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਦਹਾਈ ਦੇ ਸਥਾਨ 'ਤੇ ਚਾਰ, ਇਹਦੇ ਵਿੱਚ ਵੀ ਦਹਾਈ ਦੇ ਸਥਾਨ 'ਤੇ ਅੱਠ, ਪੰਜ। ਉਸ ਤੋਂ ਬਾਅਦ ਇਹਦੇ 'ਤੇ ਹੈ ਛੇ। ਸੋ ਟੋਟਲ ਕਿੰਨੇ ਬਣ ਗਏ? ਕਿੰਨੇ ਬੱਦਲ ਨੇ? ਛੇ। ਠੀਕ ਹੈ, ਜਿਨ੍ਹਾਂ ਦੇ ਵਿੱਚ ਕੀ ਆ? ਅੱਠ ਦਹਾਈ ਦੇ ਸਥਾਨ 'ਤੇ ਹੈ। ਤੋ ਇਹਦਾ ਆਨਸਰ ਕੀ ਆਏਗਾ ਸਤਾਰ੍ਹਵੇਂ ਦਾ? ਆਪਸ਼ਨ ਨੰਬਰ ਈੜੀ, ਛੇ। ਉਸ ਤੋਂ ਅੱਗੇ ਆ ਗਿਆ ਆਪਣਾ ਅਠਾਰ੍ਹਵਾਂ ਸਵਾਲ, ਸੰਖਿਆ ਪਛਾਣੋ ਜਿਸ ਦੇ ਦਹਾਈ ਦੇ ਅੰਕ ਦਾ ਸਥਾਨਕ ਮੁੱਲ ਨੱਬੇ ਹੈ। ਠੀਕ ਹੈ, ਉਹ ਸੰਖਿਆ ਵੇਖਣੀ ਆਪਾਂ ਜਿਹਦੇ ਵਿੱਚ ਜਿਹੜਾ ਦਹਾਈ ਦਾ ਅੰਕ ਹੋਵੇ ਅਤੇ ਉਹਦਾ ਸਥਾਨਕ ਮੁੱਲ ਕੀ ਹੋਵੇ? ਨੱਬੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ। ਜਿਵੇਂ ਆਹ ਮੰਨ ਲਓ ਆਪਾਂ ਸ ਰਕਮ ਦੇਖੀ ਆ ਪਹਿਲੀ ਨੌ ਸੌ ਪੰਤਾਲੀ। ਠੀਕ ਹੈ, ਇਹਦੇ ਵਿੱਚ ਜਿਹੜਾ ਪੰਜ ਆ ਉਹ ਕੀ ਆ? ਇਕਾਈ, ਚਾਰ ਕੀ ਆ? ਦਹਾਈ, ਅਤੇ ਨੌ ਕੀ ਆ? ਸੈਂਕੜਾ। ਠੀਕ ਹੈ, ਇਹਦੇ ਵਿੱਚ ਨੌ ਵੇਖੋ ਸੈਂਕੜੇ ਦੇ ਸਥਾਨ 'ਤੇ ਆ, ਪਰ ਆਪਾਂ ਕੀ ਵੇਖਣਾ ਜਿਹਦੇ ਵਿੱਚ ਨੌ ਕੀ ਹੋਵੇ? ਦਹਾਈ ਦੇ ਸਥਾਨ 'ਤੇ। ਤੋ ਇਹਦਾ ਆਨਸਰ ਕੀ ਆਏਗਾ? ਇਹਦਾ ਆਨਸਰ ਆਏਗਾ ਆਪਣਾ ਐੜਾ ਆਪਸ਼ਨ।
ਹਾਂਜੀ, ਹੁਣ ਆਪਾਂ ਕਰਾਂਗੇ ਪ੍ਰਸ਼ਨ ਨੰਬਰ ਉੱਨੀ। ਸਤਵੰਜਾ ਦਹਾਈਆਂ ਅਤੇ ਤੇਰ੍ਹਾਂ ਇਕਾਈਆਂ ਨਾਲ ਕਿਹੜੀ ਸੰਖਿਆ ਬਣੇਗੀ? ਠੀਕ ਹੈ, ਸਤਵੰਜਾ ਦਹਾਈਆਂ ਦਾ ਕੀ ਮਤਲਬ ਹੋ ਗਿਆ? ਸਤਵੰਜਾ ਦਹਾਈਆਂ ਦਾ ਮਤਲਬ ਬਣਿਆ ਸਤਵੰਜਾ ਗੁਣਾ ਦਸ ਬਰਾਬਰ ਕਿੰਨਾ ਬਣ ਗਿਆ? ਪੰਜ ਸੌ ਸੱਤਰ। ਠੀਕ ਹੈ, ਉਸ ਤੋਂ ਬਾਅਦ ਤੇਰ੍ਹਾਂ ਇਕਾਈਆਂ, ਹੁਣ ਤੇਰ੍ਹਾਂ ਇਕਾਈਆਂ ਨੇ, ਇਹਦਾ ਮਤਲਬ ਆਪਾਂ ਕੀ ਕਰਾਂਗੇ? ਇਹਦੇ ਵਿੱਚ ਤੇਰ੍ਹਾਂ ਹੋਰ ਜੋੜ ਦਿਆਂਗੇ। ਇਹ ਆਪਣੇ ਕੋਲ ਆਨਸਰ ਕੀ ਆ ਜਾਏਗਾ ਇਹਦਾ? ਤਿੰਨ ਦਾ ਤਿੰਨ ਆ ਜਾਏਗਾ, ਸੱਤ ਤੇ ਇੱਕ ਅੱਠ, ਪੰਜ ਦਾ ਪੰਜ, ਤੇ ਇਹਦਾ ਆਨਸਰ ਕੀ ਬਣਿਆ ਆਪਣੇ ਕੋਲ? ਪੰਜ ਸੌ ਤਰਿਆਸੀ। ਤੇ ਪੰਜ ਸੌ ਤਰਿਆਸੀ ਕਿਹੜੀ ਆਪਸ਼ਨ 'ਚ ਆ? ਸੱਸੇ ਦੇ ਵਿੱਚ। ਤੋ ਇਹਦਾ ਆਨਸਰ ਕੀ ਆਏਗਾ? ਭਾਗ ਨੰਬਰ ਸੱਸਾ, ਪੰਜ ਸੌ ਤਰਿਆਸੀ। ਉਸ ਤੋਂ ਅੱਗੇ ਆ ਗਿਆ ਵੀਹ ਨੰਬਰ ਪ੍ਰਸ਼ਨ, ਚਿੱਤਰ ਨੂੰ ਦੇਖੋ ਅਤੇ ਇਕਾਈਆਂ ਦੱਸੋ। ਹੁਣ ਆਪਾਂ ਚਿੱਤਰ ਦੇ ਵਿੱਚ ਵੇਖ ਕੇ ਆਪਾਂ ਦੱਸਣਾ ਹੈ ਵੀ ਇਹ ਸਾਰੀਆਂ ਕਿੰਨੀਆਂ ਇਕਾਈਆਂ ਨੇ। ਹੁਣ ਵੇਖੋ, ਇਹਦੇ ਵਿੱਚ ਦੋ ਸੈਂਕੜੇ ਦਿੱਤੇ ਨੇ, ਠੀਕ ਹੈ। ਇੱਕ ਇਹ ਵਾਲਾ, ਇਹ ਵੀ ਸੈਂਕੜਾ ਹੈ। ਕਿਹੜੇ ਕਿਹੜੇ ਸੈਂਕੜੇ ਨੇ? ਇੱਕ ਇਹ ਵੀ ਸੈਂਕੜਾ, ਇਹ ਵੀ ਸੈਂਕੜਾ। ਸੈਂਕੜਾ ਮਤਲਬ ਸੌ, ਇਹ ਸੌ, ਇਹ ਵੀ ਸੌ ਇਕਾਈਆਂ, ਠੀਕ ਹੈ। ਉਸ ਤੋਂ ਬਾਅਦ ਇਹ ਕਿੰਨੀਆਂ ਆ ਗਈਆਂ? ਦਸ। ਅਤੇ ਇਹ ਵੀ ਕਿੰਨੀਆਂ ਇਕਾਈਆਂ ਨੇ? ਇਹ ਵੀ ਦਸ। ਅਤੇ ਇਹ ਕਿੰਨੀਆਂ ਏ? ਆ ਇੱਕ। ਤੋ ਇਹਦੇ ਸਾਰੇ ਦਾ ਜੋੜ ਕੀ ਬਣਿਆ? ਸੌ, ਸੌ, ਦੋ ਸੌ, ਦੋ ਸੌ ਦਸ ਅਤੇ ਦਸ ਦੋ ਸੌ ਵੀਹ, ਵੀਹ ਅਤੇ ਇੱਕ ਦੋ ਸੌ ਇੱਕੀ। ਸੋ ਇਹਦਾ ਆਨਸਰ ਕੀ ਬਣੇਗਾ? ਈੜੀ ਭਾਗ ਦੋ ਸੌ ਇੱਕੀ। ਉਸ ਤੋਂ ਬਾਅਦ ਆ ਗਿਆ ਪ੍ਰਸ਼ਨ ਨੰਬਰ ਆਪਣਾ ਇੱਕੀ। ਇਹਦੇ ਵਿੱਚ ਹੈ, ਅਵਨੀਤ ਦੇ ਘਰ ਦਾ ਨੰਬਰ ਅੱਠ ਸੌ ਉਣਾਹਠ ਹੈ, ਦੱਸੋ ਅਵਨੀਤ ਦਾ ਘਰ ਕਿਹੜਾ ਹੈ? ਹੁਣ ਆਪਾਂ ਕਿਹੜੀ ਸੰਖਿਆ ਵੇਖਣੀ ਇਹਦੇ ਵਿੱਚ? ਅੱਠ ਸੌ ਉਣਾਹਠ। ਸੋ ਅੱਠ ਸੌ ਉਣਾਹਠ ਕਿਹੜੀ ਹੈ? ਭਾਗ ਨੰਬਰ ਸੱਸਾ। ਉਸ ਤੋਂ ਅੱਗੇ ਆ ਗਿਆ ਸਵਾਲ ਨੰਬਰ ਬਾਈ। ਮੈਂ ਤਿੰਨ ਅੰਕਾਂ ਦੀ ਸੰਖਿਆ ਹਾਂ ਜਿਸ ਦਾ ਦਹਾਈ ਦਾ ਅੰਕ ਸੱਤ, ਇਕਾਈ ਦਾ ਅੰਕ ਚਾਰ ਤੋਂ ਤਿੰਨ ਵੱਧ ਅਤੇ ਸੌ ਦੇ ਸਥਾਨ ਦਾ ਅੰਕ ਸੱਤ ਅਤੇ ਨੌ ਦੇ ਵਿਚਕਾਰ ਹੈ। ਠੀਕ ਹੈ, ਹੁਣ ਆਪਾਂ ਸੰਖਿਆ ਲੱਭਣੀ ਹੈ ਵੀ ਇਹ ਕਿਹੜੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਵੇਖਾਂਗੇ ਇਕਾਈ ਵਾਲੀ ਸੰਖਿਆ। ਹੁਣ ਇਹਦੇ ਵਿੱਚ ਕੀ ਉਹਨਾਂ ਨੇ ਕਿਹਾ ਹੈ? ਇਕਾਈ ਦਾ ਅੰਕ ਚਾਰ ਤੋਂ ਤਿੰਨ ਵੱਧ। ਠੀਕ ਹੈ, ਚਾਰ ਤੋਂ ਤਿੰਨ ਵੱਧ ਕੀ ਹੋ ਗਿਆ? ਸੱਤ। ਹੁਣ ਆਪਾਂ ਵੇਖਣਾ ਦਹਾਈ, ਦਹਾਈ ਦਾ ਅੰਕ ਕੀ ਹੈ ਇਹਦੇ ਵਿੱਚ? ਦਹਾਈ ਦਾ ਅੰਕ ਸੱਤ, ਦਹਾਈ ਦਾ ਅੰਕ ਸੱਤ ਹੋ ਗਿਆ।
ਉਸ ਤੋਂ ਬਾਅਦ ਆ ਗਿਆ ਸੌ ਦੇ ਸਥਾਨ ਦਾ ਅੰਕ। ਹੁਣ ਵੇਖੋ, ਸੱਤ ਅਤੇ ਨੌ ਦੇ ਵਿਚਕਾਰ, ਸੱਤ ਅਤੇ ਨੌ ਦੇ ਵਿਚਕਾਰ ਕਿਹੜੀ ਸੰਖਿਆ ਹੁੰਦੀ ਹੈ? ਅੱਠ। ਤੋ ਕੀ ਸੰਖਿਆ ਬਣ ਗਈ ਹੈ ਆਪਣੀ? ਅੱਠ ਸੌ ਸਤੱਤਰ। ਅੱਠ ਸੌ ਸਤੱਤਰ ਕਿਹੜੀ ਹੈ? ਇਹ ਵਾਲੀ, ਭਾਗ ਨੰਬਰ ਐੜਾ। ਹੁਣ ਅੱਗੇ ਆਪਾਂ ਕਰਾਂਗੇ ਸਵਾਲ ਨੰਬਰ ਤੇਈ। ਜੇ ਆ ਇੱਕ ਬਾਕਸ ਦਿੱਤਾ, ਇਹਨੂੰ ਇੱਕ ਬਾਕਸ ਨੂੰ ਉਹਨਾਂ ਨੇ ਕੀ ਮੰਨਿਆ ਹੈ? ਹਜ਼ਾਰ। ਵੱਡੇ ਬਾਕਸ ਨੂੰ ਹਜ਼ਾਰ। ਆ ਛੋਟਾ ਬਾਕਸ ਹੈ, ਇਹਨੂੰ ਕੀ ਮੰਨਿਆ ਉਹਨਾਂ ਨੇ? ਇਕਾਈ। ਠੀਕ ਹੈ, ਹੁਣ ਆਪਾਂ ਵੇਖਣਾ ਸਵਾਲ ਕੀ ਹੈਗਾ ਏ, ਹਰਪ੍ਰੀਤ ਦਾ ਜਨਮ। ਠੀਕ ਹੈ, ਹਰਪ੍ਰੀਤ ਦਾ ਜਨਮ ਕੀ ਹੈ? ਆ ਦੋ ਵੱਡੇ ਬਾਕਸ ਨੇ ਤੇ ਅੱਜ ਤਿੰਨ ਛੋਟੇ ਬਾਕਸ, ਪੰਜ, ਇੱਕ ਦੋ ਤਿੰਨ ਚਾਰ ਪੰਜ, ਪੰਜ ਛੋਟੇ ਬਾਕਸ ਨੇ, ਦੇ ਅਨੁਸਾਰ ਹਰਪ੍ਰੀਤ ਦੇ ਜਨਮ ਦਾ ਸਾਲ ਦੱਸੋ। ਠੀਕ ਹੈ, ਹੁਣ ਆਪਾਂ ਇਹਦਾ ਜਨਮ ਦਾ ਸਾਲ ਦੱਸਣਾ ਹੈ ਵੀ ਕੀ ਹੋ ਸਕਦਾ ਹੈ। ਠੀਕ ਹੈ, ਇੱਕ ਇੱਕ ਬਾਕਸ ਵੱਡਾ ਕੀ ਸੀ? ਇੱਕ ਹਜ਼ਾਰ। ਠੀਕ ਹੈ, ਇਹ ਹੁਣ ਦੋ ਬਾਕਸ ਹੋ ਗਏ, ਇਹਦਾ ਕੀ ਮਤਲਬ ਹੋ ਗਿਆ? ਕਿੰਨਾ ਹੋ ਗਿਆ ਇਹ? ਦੋ ਹਜ਼ਾਰ। ਠੀਕ ਹੈ, ਇਹ ਕੀ ਹੋ ਗਿਆ? ਦੋ ਹਜ਼ਾਰ। ਉਸ ਤੋਂ ਬਾਅਦ ਛੋਟੇ ਬਾਕਸ ਕਿੰਨੇ ਆ? ਪੰਜ। ਠੀਕ ਹੈ, ਦੋ ਹਜ਼ਾਰ ਜਮ੍ਹਾਂ ਪੰਜ, ਤੇ ਇਹ ਸਾਰਾ ਕੀ ਬਣ ਗਿਆ? ਦੋ ਹਜ਼ਾਰ ਪੰਜ। ਤੇ ਇਹਦਾ ਆਨਸਰ ਕੀ ਆਏਗਾ ਆਪਣੇ ਕੋਲ? ਭਾਗ ਨੰਬਰ ਐੜਾ, ਦੋ ਹਜ਼ਾਰ ਪੰਜ। ਹੁਣ ਆਪਣੇ ਕੋਲ ਆ ਗਿਆ ਸਵਾਲ ਨੰਬਰ ਚੌਵੀ। ਹਰਜੀਤ ਕੋਲ ਚਾਰ ਕਾਰਡ ਹਨ, ਉਹ ਇਹਨਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਵਾਲਾ ਕਾਰਡ ਚੁੱਕਣਾ ਚਾਹੁੰਦਾ ਹੈ, ਦੱਸੋ ਉਹ ਕਿਹੜਾ ਕਾਰਡ ਚੁੱਕੇਗਾ? ਹੁਣ ਇਹਨਾਂ ਚਾਰਾਂ ਦੇ ਵਿੱਚੋਂ ਆਪਾਂ ਵੇਖਣਾ ਹੈ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ। ਸਭ ਤੋਂ ਛੋਟੀ ਸੰਖਿਆ ਕਿਹੜੀ ਹੈ? ਭਾਗ ਨੰਬਰ ਊੜਾ, ਦੋ ਸੌ ਚਾਰ। ਅੱਗੇ ਸਵਾਲ ਨੰਬਰ ਆ ਗਿਆ ਪੱਚੀ। ਘਰ ਦੇ ਨੰਬਰਾਂ ਨੂੰ ਵਾਧੇ ਕ੍ਰਮ ਵਿੱਚ ਲਗਾਉਂਦੇ ਸਮੇਂ ਤੀਜੇ ਨੰਬਰ 'ਤੇ ਕਿਸ ਦੇ ਘਰ ਦਾ ਨੰਬਰ ਆਵੇਗਾ? ਠੀਕ ਹੈ, ਹੁਣ ਆਪਾਂ ਕੀ ਕਰਨਾ ਵਾ, ਵਾਧੇ ਕ੍ਰਮ ਦੇ ਵਿੱਚ ਆਪਾਂ ਜਿਹੜੀਆਂ ਵਾ ਸੰਖਿਆ ਨੂੰ ਇਹਨਾਂ ਨੂੰ ਲਾਉਣਾ ਹੈ ਅਤੇ ਜਿਹਦਾ ਵੀ ਤੀਜੇ ਨੰਬਰ 'ਤੇ ਆਏਗਾ ਘਰ, ਉਹ ਆਪਾਂ ਇਹਦਾ ਆਨਸਰ ਲੱਭਣਾ ਹੈ। ਠੀਕ ਹੈ, ਵਾਧੇ ਕ੍ਰਮ ਵਿੱਚ ਆਪਾਂ ਕਿਵੇਂ ਕਰਦੇ ਹਾਂ? ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਸਭ ਤੋਂ ਛੋਟੀ ਸੰਖਿਆ ਲੈਂਦੇ ਜਦੋਂ ਆਪਾਂ ਵਾਧੇ ਕ੍ਰਮ ਵਿੱਚ ਕਰਨਾ ਹੋਵੇ। ਇਹਦੇ ਵਿੱਚ ਸਭ ਤੋਂ ਛੋਟੀ ਸੰਖਿਆ ਕਿਹੜੀ ਆ? ਦੋ ਸੌ ਪਚਾਨਵੇਂ। ਇਹ ਆਪਣੇ ਕੋਲ ਆ ਗਿਆ ਇੱਕ ਨੰਬਰ। ਦੋ ਸੌ ਪਚਾਨਵੇਂ ਤੋਂ ਬਾਅਦ ਆ ਗਿਆ ਪੰਜ ਸੌ, ਇਹ ਆ ਗਿਆ ਦੋ ਨੰਬਰ 'ਤੇ। ਉਸ ਤੋਂ ਬਾਅਦ ਆ ਗਈ ਅੱਠ ਸੌ ਇੱਕ, ਇਹ ਕਿੰਨੇ ਨੰਬਰ 'ਤੇ ਆ ਗਿਆ? ਤਿੰਨ ਨੰਬਰ 'ਤੇ। ਠੀਕ ਹੈ, ਅਤੇ ਅੱਠ ਸੌ ਚਾਰ ਆ ਗਿਆ, ਅੱਠ ਸੌ ਦਸ ਆ ਗਿਆ ਚਾਰ ਨੰਬਰ 'ਤੇ। ਠੀਕ ਹੈ, ਪਰ ਆਪਾਂ ਕੀ ਵੇਖਣਾ ਸੀ? ਤੀਜੇ ਨੰਬਰ 'ਤੇ। ਤੀਜੇ ਨੰਬਰ 'ਤੇ ਕਿਸ ਦਾ ਘਰ ਆ? ਪ੍ਰਬਲੀਨ। ਸੋ ਇਹਦਾ ਆਨਸਰ ਕੀ ਆਏਗਾ? ਭਾਗ ਨੰਬਰ ਈੜੀ, ਪ੍ਰਬਲੀਨ।
ਹੁਣ ਆਪਾਂ ਕਰਾਂਗੇ ਛੱਬੀ ਨੰਬਰ ਸਵਾਲ। ਅੰਮ੍ਰਿਤ ਕੋਲ ਸੌ ਮੋਮਬੱਤੀਆਂ ਦੇ ਤਿੰਨ ਡੱਬੇ, ਦਸ ਮੋਮਬੱਤੀਆਂ ਵਾਲੇ ਪੰਜ ਡੱਬੇ ਅਤੇ ਛੇ ਖੁੱਲ੍ਹੀਆਂ ਮੋਮਬੱਤੀਆਂ ਹਨ। ਦੱਸੋ ਅੰਮ੍ਰਿਤ ਕੋਲ ਕਿੰਨੀਆਂ ਮੋਮਬੱਤੀਆਂ ਹਨ? ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਕੀ ਵੇਖਣਾ ਸੀ ਇਹਦੇ ਵਿੱਚ? ਉਹਨਾਂ ਨੇ ਕਿਹਾ ਸੀ ਸੌ ਮੋਮਬੱਤੀਆਂ ਦੇ ਤਿੰਨ ਡੱਬੇ। ਠੀਕ ਹੈ, ਸੌ ਮੋਮਬੱਤੀਆਂ ਦੇ ਤਿੰਨ ਡੱਬੇ ਮਤਲਬ ਕਿੰਨਾ ਹੋ ਗਿਆ? ਤਿੰਨ ਸੌ ਹੋ ਗਿਆ। ਠੀਕ ਹੈ, ਉਸ ਤੋਂ ਬਾਅਦ ਦਸ ਮੋਮਬੱਤੀਆਂ ਵਾਲੇ ਪੰਜ ਡੱਬੇ। ਠੀਕ ਹੈ, ਦਸ ਮੋਮਬੱਤੀਆਂ ਵਾਲੇ ਪੰਜ ਡੱਬੇ ਮਤਲਬ ਦਸ ਪੰਜ ਪੰਜਾਹ। ਉਸ ਤੋਂ ਬਾਅਦ ਛੇ ਖੁੱਲ੍ਹੀਆਂ ਮੋਮਬੱਤੀਆਂ। ਠੀਕ ਹੈ, ਛੇ ਖੁੱਲ੍ਹੀਆਂ ਮੋਮਬੱਤੀਆਂ ਹੋ ਗਈਆਂ। ਹੁਣ ਇਹਨਾਂ ਸਾਰਿਆਂ ਨੂੰ ਆਪਾਂ ਜੋੜ ਦਿਆਂਗੇ ਅਤੇ ਆਪਣੇ ਕੋਲ ਇਹਦਾ ਕੀ ਜਵਾਬ ਆ ਜਾਏਗਾ? ਛੇ ਦਾ ਛੇ ਆ ਜਾਏਗਾ, ਪੰਜ ਦਾ ਪੰਜ ਅਤੇ ਤਿੰਨ ਦਾ ਤਿੰਨ। ਕੀ ਆਨਸਰ ਆ ਗਿਆ ਆਪਣੇ ਕੋਲ? ਤਿੰਨ ਸੌ ਛਪੰਜਾ। ਭਾਗ ਨੰਬਰ ਊੜਾ ਤਿੰਨ ਸੌ ਛਪੰਜਾ। ਹੁਣ ਉਸ ਤੋਂ ਬਾਅਦ ਆਪਾਂ ਕਰਨਾ ਹੈ ਸਵਾਲ ਨੰਬਰ ਸਤਾਈ। ਰਸਲੀਨ ਨੇ ਗਿਣਤੀ ਇੱਕ ਸੌ ਦਸ ਤੋਂ ਸ਼ੁਰੂ ਕਰਕੇ ਪੰਜ ਦੇ ਅੰਤਰਾਲ ਨਾਲ ਛਾਲਾਂ ਲਗਾਈਆਂ। ਛਾਲਾਂ ਲਗਾਉਂਦੇ ਹੋਏ ਕਿਹੜੀ ਸੰਖਿਆ ਨਹੀਂ ਆਈ? ਠੀਕ ਹੈ, ਹੁਣ ਵੇਖੋ ਉਹਨੇ ਇੱਕ ਸੌ ਦਸ ਤੋਂ ਸ਼ੁਰੂ ਕੀਤਾ, ਦਸ ਤੋਂ ਉਹਨੇ ਪੰਜ ਦੇ ਹਿਸਾਬ ਨਾਲ ਜਿਹੜੀ ਆ ਉਹ ਛਾਲ ਲਗਾਈ, ਇੱਕ ਸੌ ਦਸ ਤੋਂ ਪੰਜ ਕੀਤਾ, ਇੱਕ ਸੌ ਪੰਦਰਾਂ ਹੋ ਗਿਆ। ਠੀਕ ਹੈ, ਉਸ ਤੋਂ ਬਾਅਦ ਪੰਦਰਾਂ ਤੋਂ ਫੇਰ ਪੰਜ ਉਹਨੇ ਹੋਰ ਛਾਲ ਲਗਾਈ, ਵੀਹ, ਫਿਰ ਪੱਚੀ, ਪੰਜ ਤੀਹ, ਪੈਂਤੀ ਅਤੇ ਚਾਲੀ। ਹੁਣ ਇਹਦੇ ਵਿੱਚੋਂ ਜਿਹੜੀ ਸੀ ਕਿਹੜੀ ਸੰਖਿਆ ਆਪਣੇ ਕੋਲ ਨਹੀਂ ਆਈ? ਐੜਾ ਨੰਬਰ ਵਾਲੀ ਇੱਕ ਸੌ ਸੈਂਤੀ, ਇਹ ਸੰਖਿਆ ਜਿਹੜੀ ਸੀ ਨਹੀਂ ਆਈ। ਉਸ ਤੋਂ ਅੱਗੇ ਆ ਗਿਆ ਅਠਾਈ ਨੰਬਰ ਸਵਾਲ। ਮੈਂ ਕਹਾਣੀ ਦੀ ਇੱਕ ਕਿਤਾਬ ਦੇ ਉਣਹੱਤਰ ਪੰਨੇ ਪੜ੍ਹੇ। ਰਵੀ ਨੇ ਉਸੇ ਕਹਾਣੀ ਦੀ ਕਿਤਾਬ ਦਾ ਕੋਈ ਪੰਨਾ ਨਹੀਂ ਪੜ੍ਹਿਆ। ਮੈਂ ਰਵੀ ਤੋਂ ਕਿੰਨੇ ਵੱਧ ਪੰਨੇ ਪੜ੍ਹੇ? ਠੀਕ ਹੈ, ਊੜਾ ਨੰਬਰ ਹੈਗਾ ਪੰਜਾਹ ਤੋਂ ਸੌ ਦੇ ਵਿਚਕਾਰ, ਐੜਾ ਪੰਜਾਹ ਤੋਂ ਘੱਟ, ਈੜੀ ਪੰਜਾਹ ਰੁਪਏ ਦੇ ਬਰਾਬਰ, ਸੱਸਾ ਦੋ ਸੌ ਪੰਜਾਹ ਰੁਪਏ। ਠੀਕ ਹੈ, ਕਿੰਨੇ ਪੰਨੇ ਪੜ੍ਹੇ ਸੀ? ਉਣਹੱਤਰ ਪੰਨੇ। ਠੀਕ ਹੈ, ਅਤੇ ਰਵੀ ਨੇ ਅਤੇ ਉਸੇ ਜਿਹੜਾ ਵਾ ਪੰਨਾ ਮਤਲਬ ਉਸੇ ਕਹਾਣੀ ਦੀ ਕਿਤਾਬ ਦਾ ਕੋਈ ਪੰਨਾ ਨਹੀਂ ਪੜ੍ਹਿਆ ਰਵੀ ਨੇ। ਠੀਕ ਹੈ, ਅਤੇ ਇਹਦਾ ਮਤਲਬ ਕਿੰਨੇ ਪੰਨੇ ਵੱਧ ਪੜ੍ਹੇ? ਇਹਦੇ ਵਿੱਚ ਆਪਣੇ ਕੋਲ ਆਨਸਰ ਆ ਗਿਆ ਊੜਾ ਨੰਬਰ, ਪੰਜਾਹ ਤੋਂ ਸੌ ਦੇ ਵਿਚਕਾਰ। ਹੁਣ ਆਪਣੇ ਕੋਲ ਆ ਗਿਆ ਸਵਾਲ ਉਨੱਤੀ ਨੰਬਰ। ਰਵੀ ਕੋਲ ਤਿੰਨ ਸੌ ਗਿਆਰਾਂ ਬੰਟੇ ਸਨ ਬੰਟੇ ਸੀ। ਸੋਨੂ ਨੇ ਰਵੀ ਨੂੰ ਦੋ ਸੌ ਇਕਤਾਲੀ ਬੰਟੇ ਹੋਰ ਦੇ ਦਿੱਤੇ। ਹੁਣ ਰਵੀ ਕੋਲ ਬੰਟਿਆਂ ਦੀ ਗਿਣਤੀ ਪਤਾ ਕਰਨ ਲਈ ਤੁਸੀਂ ਕੀ ਕਰੋਗੇ? ਠੀਕ ਹੈ, ਤਿੰਨ ਸੌ ਗਿਆਰਾਂ ਉਹਦੇ ਕੋਲ ਪਹਿਲਾਂ ਸੀ ਅਤੇ ਦੋ ਸੌ ਇਕਤਾਲੀ ਉਹਨੂੰ ਹੋਰ ਮਿਲ ਗਏ। ਇਹਨਾਂ ਦੋਨਾਂ ਦਾ ਆਪਾਂ ਕੀ ਕਰਾਂਗੇ? ਜੋੜ ਕਰਾਂਗੇ। ਇਹਦਾ ਆਨਸਰ ਊੜਾ ਭਾਗ।
ਹਾਂਜੀ, ਸਵਾਲ ਨੰਬਰ ਤੀਹ। ਮੇਰੇ ਕੋਲ ਚਾਰ ਸੌ ਪਝੱਤਰ ਰੁਪਏ ਸੀ, ਉਸ ਵਿੱਚੋਂ ਦੋ ਸੌ ਪਝੱਤਰ ਰੁਪਏ ਆਪਣੀ ਭੈਣ ਨੂੰ ਦਿੱਤੇ ਤਾਂ ਮੇਰੇ ਕੋਲ ਦੋ ਸੌ ਰੁਪਏ ਬਚੇ। ਮਾਤਾ ਜੀ ਨੇ ਮੈਨੂੰ ਕੁਝ ਰੁਪਏ ਹੋਰ ਦਿੱਤੇ ਤਾਂ ਮੇਰੇ ਕੋਲ ਫਿਰ ਤੋਂ ਚਾਰ ਸੌ ਪਝੱਤਰ ਰੁਪਏ ਹੋ ਗਏ। ਦੱਸੋ ਮਾਤਾ ਜੀ ਨੇ ਮੈਨੂੰ ਕਿੰਨੇ ਰੁਪਏ ਦਿੱਤੇ? ਠੀਕ ਹੈ ਜੀ, ਹੁਣ ਇਹਦੇ ਵਿੱਚ ਆਪਾਂ ਕਰਾਂਗੇ, ਦੇਖੋ ਇੱਥੇ ਨਾ ਇਹ ਸਵਾਲ ਥੋੜ੍ਹਾ ਇਹਨਾਂ ਨੇ ਗਲਤ ਕਰ ਦਿੱਤਾ ਹੋਇਆ ਹੈ। ਹੁਣ ਇਹਦੇ ਵਿੱਚ ਲਿਖਿਆ ਸੀ ਵੀ ਮੇਰੇ ਕੋਲ ਦੋ ਸੌ ਰੁਪਏ ਬਚੇ, ਠੀਕ ਹੈ, ਇੱਥੇ ਉਹਦੇ ਕੋਲ ਕਿੰਨੇ ਬਚੇ ਸੀ? ਦੋ ਸੌ ਰੁਪਏ। ਆਹ ਜਿਹੜਾ ਦੋ ਸੌ ਪਝੱਤਰ ਆ, ਇਹਦੀ ਜਗ੍ਹਾ 'ਤੇ ਆਉਣਾ ਸੀ ਦੋ ਸੌ, ਠੀਕ ਹੈ। ਇਹ ਸਾਰਿਆਂ ਨੇ ਕਰੈਕਸ਼ਨ ਕਰ ਲੈਣੀ ਹੈ, ਠੀਕ ਹੈ। ਬਾਕੀ ਬਚੇ ਦੋ ਸੌ। ਅਤੇ ਹੁਣ ਦੱਸ ਆਂਦਾ ਦੱਸੋ ਮਾਤਾ ਜੀ ਨੇ ਮੈਨੂੰ ਕਿੰਨੇ ਰੁਪਏ ਦਿੱਤੇ? ਅੱਛਾ, ਕਿੰਨੇ ਰੁਪਏ ਦਿੱਤੇ ਕਿ ਫਿਰ ਚਾਰ ਸੌ ਪਝੱਤਰ ਹੋ ਜਾਣ। ਹੁਣ ਇਹਦੇ ਵਿੱਚ ਆਪਾਂ ਕਿਹੜੀ ਆਪਸ਼ਨ ਲਾਵਾਂਗੇ? ਊੜਾ, ਦੋ ਸੌ ਪਝੱਤਰ, ਠੀਕ ਹੈ। ਇੱਥੇ ਕੀ ਆ ਜਾਏਗਾ? ਦੋ ਸੌ ਪਝੱਤਰ। ਦੋ ਸੌ ਪਝੱਤਰ ਪਲੱਸ ਦੋ ਸੌ ਕਿੰਨਾ ਬਣ ਗਿਆ ਆਪਣੇ ਕੋਲ? ਚਾਰ ਸੌ ਪਝੱਤਰ।